ਮਰਨ ਸਾਡੇ ਲੋਕ ਇੱਥੋਂ ਦੇ, ਤੇ ਫਾਇਦਾ ਯਾਰ ਕੋਈ ਹੋਰ ਹੀ ਲਈ ਜਾਂਦਾ ਆ। ਬੀਜੇਪੀ ਹੁਣ 10 ਸਾਲ, ਪਿਛਲੇ 10 ਸਾਲਾਂ 'ਚ ਤੁਸੀਂ ਹੈਰਾਨ ਹੋਵੋਗੇ, ਉਹਨਾਂ ਨੇ ਜਿਹੜਾ ਕਾਰਪੋਰੇਟ ਘਰਾਣੇ ਆ ਨਾ, ਜਿਹੜੇ ਤਾਕਤਵਰ ਅਮੀਰ ਵਪਾਰੀ ਲੋਕ ਨੇ, ਉਹਨਾਂ ਦਾ ਕਿੰਨਾ ਕਰਜ਼ਾ ਮਾਫ ਕੀਤਾ, ਕਈਆਂ ਨੇ ਮੰਨਣਾ ਨਹੀਂਗਾ, ਪਰ ਮੈਂ ਆਰਟੀਆਈ ਦੀ ਇਨਫੋਰਮੇਸ਼ਨ ਪਾਰਲੀਮੈਂਟ ਦੇ ਵਿੱਚ ਪੁੱਛੇ ਸਵਾਲ ਦੇ ਆਧਾਰ ਤੇ ਕਹਿੰਦਾ, 15 ਲੱਖ ਕਰੋੜ ਰੁਪਈਆ ਵੱਡੇ ਵੱਡੇ ਵਪਾਰੀਆਂ ਦਾ, ਅਡਾਨੀਆਂ ਦਾ, ਅੰਬਾਨੀਆਂ ਦਾ, ਟਾਟਿਆਂ ਦਾ, ਬਿਰਲਿਆਂ ਦਾ, ਮਹਿੰਦਰਿਆਂ ਦਾ ਅਤੇ ਹੋਰਨਾਂ ਦਾ ਮਾਫ ਹੋ ਗਿਆ। ਔਰ ਹੈ ਵੀ ਕੋਈ ਚੰਦ ਇੱਕ ਦੋ ਸੈਂਕੜਿਆਂ ਵਿੱਚ ਕੰਪਨੀਆਂ, ਜ਼ਿਆਦਾ ਨਹੀਂ ਗੀਆਂ। ਤੇ ਆ ਤੁਸੀਂ ਜਿਹੜੇ ਬੈਠੇ ਹੋ, ਆ ਪੰਜਾਬ ਦਾ ਜੇ 1 ਲੱਖ ਕਰੋੜ ਰੁਪਈਆ ਕਰਜ਼ਾ ਹੈਗਾ, ਇਹ ਹੈਗਾ ਲੱਖਾਂ ਪਰਿਵਾਰਾਂ ਦਾ। ਤੇ ਸਾਰੇ ਦੇਸ਼ ਵਿੱਚ ਜਿਹੜਾ ਅੰਕੜਾ ਆਇਆ ਸਾਹਮਣੇ, 2017 ਤੋਂ ਬਾਅਦ ਤਾਂ ਅੰਕੜਾ ਹੀ ਨਹੀਂ ਦਿੱਤਾ ਉਹਨਾਂ ਨੇ, 17 ਲੱਖ ਕਰੋੜ ਰੁਪਏ ਦਾ ਕਰਜ਼ਾਈ ਸੀ ਪੰਜਾਬ ਦੇਸ਼ ਭਾਰਤ ਦਾ ਕਿਸਾਨ। 140 ਕਰੋੜ ਆਬਾਦੀ ਵਿੱਚੋਂ ਤੁਸੀਂ ਅੰਦਾਜ਼ਾ ਲਾ ਲਓ ਕਰੋੜਾਂ ਘਰ ਹੋਣਗੇ, ਲੇਕਿਨ ਕਿਸੇ ਨੇ ਬੋਦਰ ਹੀ ਨਹੀਂ ਕੀਤਾ ਕਿ ਇਹਨਾਂ ਔਰ ਤੁਹਾਡਾ ਕਰਜ਼ਾ ਵੀ ਕਿੰਨਾ ਵਾ? ਕਿਸੇ ਦਾ 2 ਲੱਖ ਹੈ, ਕਿਸੇ ਦਾ 3 ਲੱਖ ਹੈ, ਕਿਸੇ ਦਾ 4.5 ਲੱਖ, ਕਿਸੇ ਦਾ 7 ਹੈ। ਇੰਨੇ ਨਾਲ ਹੀ ਮਰ ਜਾਂਦੇ ਨੇ, ਇੰਨੇ ਨਾਲ ਹੀ ਆਤਮ ਹੱਤਿਆ ਕਰ ਲੈਂਦੇ ਨੇ, ਲੇਕਿਨ ਕਿਸੇ ਦਾ ਉੱਥੇ ਜੂੰ ਨਹੀਂ ਸਰਕੀ ਕਿ ਆਹ ਬੰਦੇ ਜਿਹੜੇ 50-60% ਪਿੰਡਾਂ 'ਚ ਰਹਿੰਦੇ ਨੇ, ਜਿਹੜੇ ਸਾਨੂੰ ਅਨਾਜ ਦਾ ਭੰਡਾਰ ਭਰਦੇ ਨੇ, ਦੇਸ਼ ਦੇ ਬਾਰਡਰਾਂ ਤੇ ਰਾਖੀ ਕਰਦੇ ਆ, ਯਾਰ ਉਹ ਇਹਨਾਂ ਦਾ ਵੀ ਕੋਈ ਬਾਂਹ ਫੜਨ ਵਾਲਾ ਹੈ ਨਹੀਂਗਾ ਕੋਈ ਵੀ। ਤੇ ਪੰਜਾਬ, ਚਲੋ ਬਾਕੀ ਦੇਸ਼ ਨੂੰ ਆਪਾਂ ਛੱਡ ਦਿੰਦੇ ਇੱਕ ਮਿੰਟ ਲਈ, ਪੰਜਾਬ ਦੇ ਆਗੂ ਤਾਂ ਆਪਣੇ ਸੀ ਨਾ ਸਾਰੇ, ਉਹ ਤਾਂ ਤੁਸੀਂ ਭੇਜਦੇ ਰਹੇ ਹੋ ਸਾਰੇ ਪਾਰਲੀਮੈਂਟ ਵਿੱਚ, ਉਹਨਾਂ ਤੇ ਭਰੋਸਾ ਕਰਕੇ ਤੇ ਪਿਛਲੇ 35 40, ਮੈਂ ਸਭ ਨੂੰ ਲੈ ਰਿਹਾ ਵਿੱਚ, ਇਹ ਮਤ ਸਮਝਣਾ ਕਿ ਮੈਂ ਆਪਣੇ ਆਪ ਨੂੰ ਕਹਿੰਦਾ ਕਿ ਬਹੁਤ ਚੰਗੇ ਸੀਗੇ। ਅਗਰ ਅੱਜ ਪੰਜਾਬ ਗਿਰਾਵਟ ਵੱਲ ਨੂੰ ਗਿਆ ਤਾਂ ਜਿਨ੍ਹਾਂ ਲੋਕਾਂ ਨੇ ਰਾਜ ਕੀਤਾ ਇੱਥੇ ਪਿਛਲੇ 30-35 ਸਾਲ 'ਚ, ਉਹ ਜ਼ਿੰਮੇਵਾਰ ਨੇ। ਕਿੰਨਾ ਕਰਜ਼ਾ ਆਪਣੇ ਉੱਤੇ? 2.75 ਲੱਖ ਕਰੋੜ ਰੁਪਇਆ ਪਿਛਲੀ ਸਰਕਾਰ ਛੱਡ ਕੇ ਗਈ ਸੀ ਉੱਥੇ ਤੱਕ। 35 ਸਾਲਾਂ 'ਚ 2.75 ਲੱਖ ਕਰੋੜ, ਕਿਉਂਕਿ 85 ਵਿੱਚ ਪੰਜਾਬ ਸਟੇਟ ਰੈਵਨਿਊ ਸਰਪਲਸ ਸੀਗਾ, ਉਹਦੇ ਤੇ ਕੋਈ ਕਰਜ਼ਾ ਨਹੀਂ ਸੀਗਾ, ਕੋਈ ਵਿਆਜ ਨਹੀਂ ਸੀ ਦੇਣਾ, ਤਾਂ ਹੀ ਉਹ ਸਾਰੀਆਂ ਸਹੂਲਤਾਂ ਜਿਹੜੀਆਂ ਕਾਫੀ ਵਾਜਬ ਚੱਲ ਰਹੀਆਂ ਸੀਗੀਆਂ। 2.75 ਲੱਖ ਕਰੋੜ ਕਰਜ਼ਾ ਛੱਡ ਕੇ ਗਏ। ਆ ਹੁਣ ਵਾਲੀ ਸਰਕਾਰ ਜਿਹੜੀ ਕਹਿੰਦੇ ਸੀ ਅਸੀਂ ਮਿਆਰ ਚੱਕਾਂਗੇ, ਅਸੀਂ ਇੱਕ ਬਦਲਾਅ ਲੈ ਕੇ ਆਵਾਂਗੇ, ਬੜੀ ਅੱਛੀ ਗੱਲ ਕੀਤੀ ਉਹਨਾਂ ਨੇ। ਬਦਲਾਅ ਮਤਲਬ ਕਦਰਾਂ ਕੀਮਤਾਂ ਵਿੱਚ ਵੀ ਆ, ਤੁਹਾਡੀ ਕਾਰਜ ਸ਼ੈਲੀ ਦੇ ਵਿੱਚ ਆ, ਤੁਹਾਡੇ ਮਿਲਣ ਬਣਾਉਣ ਵਿੱਚ ਆ, ਤੁਹਾਡੀ ਸਾਦਗੀ ਦੇ ਵਿੱਚ ਆ, ਤੁਹਾਡੇ ਪਹਿਰਾਵੇ ਦੇ ਵਿੱਚ ਆ, ਤੁਹਾਡੀ ਜ਼ੁਬਾਨ ਦੇ ਵਿੱਚ ਆ। ਆ ਪਿਛਲੇ 2 ਸਾਲਾਂ ਵਿੱਚ ਆਲਮੋਸਟ ਲਗਭਗ 70,000 ਕਰੋੜ ਰੁਪਏ ਦਾ ਕਰਜ਼ਾ ਹੋਰ ਚਾੜ੍ਹ ਦਿੱਤਾ ਵਾ। ਝੂਠੋ ਝੂਠ ਹੀ ਬੋਲੀ ਜਾਂਦੇ ਆ, ਖੰਭਿਆਂ ਦੇ ਉੱਤੇ ਪੋਸਟਰ ਲਾ ਕੇ ਧੱਕੇ ਨਾਲ ਸਾਨੂੰ ਮਨਾਈ ਜਾਂਦੇ ਕਿ ਰੰਗਲਾ ਆਪਣਾ ਪੰਜਾਬ ਬਣਾ ਦਿੱਤਾ। ਕਿੱਥੇ ਰੰਗਲਾ ਵਾ ਦੱਸੋ? ਆ 25 ਬੰਦੇ ਤਾਂ ਗੁਜਰਾਂ ਤੇ ਰਵਿਦਾਸਪੁਰੇ ਵਿੱਚ ਆ, ਇੱਥੇ ਦਿੜਬੇ ਤੇ ਸੁਨਾਮ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀ ਕੇ ਅੱਧ ਗਰੀਬ ਬੰਦੇ ਮਰ ਗਏ ਨੇ ਵਿਚਾਰੇ ਆ। 25 ਬੰਦੇ ਉਹ ਸ਼ਰਾਬ, ਇਹਦਾ ਮਤਲਬ ਹੈ ਕਿ ਸ਼ਰਾਬ ਦਾ ਮਾਫੀਆ ਉਦਾਂ ਹੀ ਪਰਬਲ ਹੈ ਜਿੱਦਾਂ ਪਹਿਲੀਆਂ ਸਰਕਾਰਾਂ ਦੇ ਵਿੱਚ ਸੀਗਾ। ਪੈਰਲਲ ਸ਼ਰਾਬ ਦਾ ਮਾਫੀਆ ਕਾਲਾ ਧੰਦਾ ਕਰ ਰਿਹਾ ਵਾ, ਏਦਾਂ ਹੀ ਰੇਤਾ ਬਜਰੀ ਦਾ ਕਾਲਾ ਧੰਦਾ ਚੱਲ ਰਿਹਾ ਵਾ। ਆ ਕਹਿੰਦੇ ਸੀਗੇ ਜੀ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਇਲੈਕਸ਼ਨ ਤੋਂ ਪਹਿਲਾਂ ਕਿ ਅਸੀਂ ਖਰੇ 5.5 ਰੁਪਏ ਫੁੱਟ ਵੇਚਿਆ ਕਰਾਂਗੇ ਰੇਤਾ। ਅੱਜ ਰੇਤਾ ਜਿਹੜੀ ਆ ਉਹ 32 32 35 35 ਹਜ਼ਾਰ ਦਾ ਇੱਕ ਛੋਟਾ ਟਿੱਪਰ ਮਿਲ ਰਿਹਾ ਵਾ, 45 46 ਹਜ਼ਾਰ ਕਾਲਾ ਜੀ ਕਹਿ ਰਹੇ ਨੇ।
ਕਿਤੇ ਯਾਰ ਕੋਈ ਮਾੜਾ ਮੋਟਾ ਕੋਈ ਇਨਸਾਫ ਪਸੰਦੀ ਦੀ ਗੱਲ ਵੀ ਕਰਦੇ ਹੋ ਲੋਕਾਂ ਦੇ ਨਾਲ। ਔਰ ਗੈਰ ਕਾਨੂੰਨੀ ਜਿਹੜਾ ਮਾਫੀਆ, ਮੈਂ ਜਲੰਧਰ ਤੋਂ ਛਾਇਆ ਕੀਤੀ ਸੀਗੀ, ਇਹਨਾਂ ਦਾ ਆਪਣਾ ਇੰਟੈਲੀਜੈਂਸ ਦਾ ADGP, ਸਭ ਤੋਂ ਵੱਡਾ ਅਫਸਰ, ਉਹਨੇ ਇੱਕ ਰਿਪੋਰਟ ਭੇਜੀ ਮਾਨ ਸਰਕਾਰ ਨੂੰ ਕਿ ਆਹ 15 ਜ਼ਿਲ੍ਹਿਆਂ ਦੇ ਵਿੱਚ ਪਠਾਨਕੋਟ ਤੋਂ ਲੈ ਕੇ ਅਨੰਦਪੁਰ ਤੱਕ, ਮੋਗੇ ਤੋਂ ਲੈ ਕੇ ਲੁਧਿਆਣੇ ਦੇ ਸਿੱਧਵਾਂ ਬੇਟ ਤੱਕ, ਕਿ ਆਹ ਬੰਦੇ ਜਿਹੜੇ ਨੇ ਆਹ ਗੈਰ ਕਾਨੂੰਨੀ ਮਾਈਨਿੰਗ ਕਰ ਰਹੇ ਨੇ, ਉਹਨਾਂ ਦੇ ਨਾਮ ਲਿਖੇ ਨੇ। ਔਰ ਦੂਜੇ ਪਾਸੇ ਜਿਹੜੇ ਅਫਸਰ ਉਹਨਾਂ ਦੀ ਸਹਾਇਤਾ ਕਰਦੇ, ਉਹਨਾਂ ਦੇ ਨਾਮ ਲਿਖੇ ਨੇ। ADGP intelligence ਦੀ ਰਿਪੋਰਟ ਸਰਕਾਰ ਦੇ ਮੇਜ਼ ਤੇ ਪਈ, ਪਰ ਕੋਈ ਐਕਸ਼ਨ ਨਹੀਂਗਾ, ਕਿਉਂਕਿ ਸਾਰੀ ਮਿਲੀ ਭੁਗਤ ਹੈਗੀ ਆ। ਇਹ ਜਿਹੜੇ ਕਾਲੇ ਧੰਦੇ 'ਚ ਪੈਸਾ ਬਹੁਤ ਹੈਗਾ। ਮੈਨੂੰ ਯਾਦ ਹੈ ਕੇਜਰੀਵਾਲ ਤੇ ਭਗਵੰਤ ਕੀ ਕਹਿੰਦੇ ਸੀਗੇ, ਆ ਜਿਹੜੀਆਂ ਗਰੰਟੀਆਂ ਪੂਰੀਆਂ ਕਰੋ। ਪੱਤਰਕਾਰਾਂ ਨੇ ਪੁੱਛਿਆ ਤੁਹਾਡੇ ਵਰਗੇ ਸਾਰਿਆਂ ਨੇ ਕਿ ਇੰਨੇ ਪੈਸੇ ਕਿੱਥੋਂ ਲੈ ਕੇ ਆਓ? ਕਹਿੰਦੇ ਗੱਲ ਹੀ ਕੋਈ ਨਹੀਂ, ਅਸੀਂ 20,000 ਕਰੋੜ ਰੁਪਈਆ ਕੱਲਾ ਗੈਰ ਕਾਨੂੰਨੀ ਮਾਈਨਿੰਗ ਬੰਦ ਕਰਾਂਗੇ ਤੇ 20,000 ਕਰੋੜ ਦੇ ਨਾਲ ਅਸੀਂ ਸਾਰਾ ਕੁਝ ਪੂਰਾ ਕਰਾਂਗੇ। ਦੋਸਤੋ, ਅੱਜ 2 ਸਾਲ ਦੇ ਬੀਤਣ ਤੋਂ ਬਾਅਦ ਮੈਂ ਵਿਧਾਨ ਸਭਾ ਦੇ ਰਿਕਾਰਡ ਨੂੰ ਕੋਟ ਕਰ ਰਿਹਾ ਹਾਂ। ਪਹਿਲੀਆਂ ਸਰਕਾਰਾਂ ਦੀ ਆਮਦਨ ਜਿਹੜੀ ਕੁੱਲ ਟੋਟਲ ਰੇਤਾ ਬਜਰੀ ਦੇ ਵਪਾਰ ਤੋਂ ਸੀਗੀ, ਇਹ ਲਗਭਗ 200-250 ਕਰੋੜ ਦੇ ਰੇਂਜ ਵਿੱਚ ਘੁੰਮਦੀ ਸੀਗੀ ਤੇ ਇਹਨਾਂ ਦੀ ਸਰਕਾਰ ਦੀ ਆਮਦਨ ਵੀ 200, 250, 300 ਕਰੋੜ ਵਿੱਚ ਘੁੰਮਦੀ ਹੈ। ਇਹਦਾ ਮਤਲਬ ਪਿਛਲੇ 2 ਸਾਲਾਂ ਵਿੱਚ 19,700 ਕਰੋੜ ਰੁਪਇਆ ਕਿਸੇ ਨੇ ਖਾਧਾ ਵਾ, ਇਹਨਾਂ ਦੇ ਹਿਸਾਬ ਦੇ ਨਾਲ ਜੋ ਇਹ ਕਹਿੰਦੇ ਸੀਗੇ। ਫਿਰ ਉਹ ਕਿੱਥੇ ਪੈਸਾ ਗਿਆ ਵਾ? ਕੀ ਇਹ 5.5 ਰੁਪਏ ਨੂੰ ਰੇਤਾ ਤੇ ਬਜਰੀ ਮਿਲਦੀ ਹੈਗੀ ਹੈ? ਇਹਦਾ ਮਤਲਬ ਹੈ ਕਿ ਗੈਰ ਕਾਨੂੰਨੀ ਜਿਹੜਾ ਮਾਈਨਿੰਗ ਮਾਫੀਆ ਵੀ ਪੰਜਾਬ ਦੇ ਵਿੱਚ ਚੱਲ ਰਿਹਾ ਹੈਗਾ। ਆ ਕੇਬਲ ਨੈਟਵਰਕ ਦਾ ਰੌਲਾ ਪਾਉਂਦੇ ਸੀ ਉਸ ਵੇਲੇ ਬਹੁਤ ਜ਼ਿਆਦਾ। ਇਹਨਾਂ ਦਾ ਇੱਕ MLA ਆ ਪਠਾਨ ਮਾਜਰਾ, ਜਾ ਕੇ ਚੈੱਕ ਕਰ ਲਓ ਤੁਸੀਂ, ਉਹਨੇ ਜਿਹੜਾ ਐਸਟੈਬਲਿਸ਼ਡ ਇੱਕ ਕੇਬਲ ਨੈਟਵਰਕ ਦਾ ਘਰਾਣਾ ਹੈਗਾ ਪੰਜਾਬ ਦੇ ਵਿੱਚ, ਉਹਦੇ ਤੇ ਪਰਚੇ ਖਰੇ 35-40 ਪਰਚੇ ਦਰਜ ਕਰਾ ਕੇ ਉਹਦਾ ਹੜਪ ਲਿਆ, ਚੱਕ ਲਿਆ ਉਹਦਾ ਸਾਰਾ ਕੇਬਲ ਨੈਟਵਰਕ ਦਾ ਬਿਜ਼ਨਸ। ਫਿਰ ਵੀ ਕਹੀ ਜਾਂਦੇ ਅਸੀਂ ਬੜੇ ਕੱਟੜ ਇਮਾਨਦਾਰ ਆ। ਆ ਸਰਬਜੀਤ ਕੌਰ ਮਾਣੂਕੇ MLA ਸੀ ਜਗਰਾਉਂ ਦੀ, ਹੈਗੀ ਆ ਤੁਹਾਡੇ ਲਾਗੇ। ਉਸ ਔਰਤ ਨੇ ਇੱਕ NRI ਦੀ ਕੋਠੀ ਦੱਬ ਲਈ। ਉਹ ਵਿਚਾਰੇ ਰੋਂਦੇ ਪਿੱਟਦੇ ਮਾਨ ਦੇ ਦਫ਼ਤਰ ਗਏ ਕਿ ਉਹ ਝਾੜੂ ਦੇ ਵੋਟਰ ਸੀਗੇ, ਉਹਨਾਂ ਨੂੰ ਵੋਟਾਂ ਪਾਈਆਂ ਸੀਗੀਆਂ। ਉਹ ਬਿਲਕਦੇ ਫਿਰਦੇ ਰਹੇ, ਕਦੀ ਕੁਲਤਾਰ ਦੇ ਕੋਲ ਗਏ, ਸਪੀਕਰ ਕੋਲ, ਕਦੀ ਭਗਵੰਤ ਕੋਲ, ਕਦੀ ਉਹਦੇ OSD ਕੋਲ, ਕਿਸੇ ਨੇ ਸੁਣਵਾਈ ਨਹੀਂ ਕੀਤੀ। ਉਹ ਹਾਰ ਕੇ ਮੇਰੇ ਕੋਲ ਆਏ। ਜਦੋਂ ਮੈਂ ਉਹਨਾਂ ਦੀ ਗੱਲ ਉਠਾਈ, ਲੜਾਈ ਲੜੀ, ਕੋਠੀ ਤਾਂ ਛਡਾ ਲਈ ਅਸੀਂ, ਲੇਕਿਨ ਜਿਨ੍ਹਾਂ ਨੇ ਠੱਗੀ ਮਾਰੀ ਸੀ, ਝੂਠੀ ਰਜਿਸਟਰੀ ਕਰਾਈ ਸੀਗੀ, ਟੈਂਪਰਿੰਗ ਕੀਤੀ ਸੀ ਰਿਕਾਰਡ ਦੀ, ਪਟਵਾਰੀਆਂ, ਤਹਿਸੀਲਦਾਰਾਂ ਤੇ ਜਿਹੜੇ ਬੰਦੇ ਨੇ ਰਜਿਸਟਰੀ ਕਰਾਈ ਸੀ, ਕੋਈ ਪਰਚਾ ਨਹੀਂ ਦਰਜ ਕੀਤਾ। ਇਹਨਾਂ ਦਾ ਕਟਾਰੂ ਚੱਕ ਜਿਹੜਾ ਮਿਨਿਸਟਰ ਹੈਗਾ ਵਾ, ਉਹ ਕਟਾਰੂ ਚੱਕ, ਮਤਲਬ ਹੋਰ ਬਦਲਾਅ ਕੀ ਹੁੰਦਾ? ਬਦਲਾਅ ਮਤਲਬ ਪੁੱਠੇ ਪਾਸੇ ਕਰਨਾ ਸੀ ਤੁਸੀਂ। ਬਦਲਾਅ ਦਾ ਮਤਲਬ ਹੁੰਦਾ ਕਿ ਅਸੀਂ ਉਹ ਬੰਦੇ ਲੈ ਕੇ ਆਵਾਂਗੇ ਜਿਹੜਾ ਰੱਤੀ ਭਰ ਵੀ ਤੁਹਾਨੂੰ ਸ਼ਿਕਾਇਤ ਨਹੀਂ ਆਵੇਗੀ, ਉਹ ਨੈਤਿਕਤਾ ਦੇ ਆਧਾਰ ਤੇ ਚੱਲਣਗੇ ਜ਼ਿੰਦਗੀ ਦੇ ਵਿੱਚ। ਤੇ ਕਟਾਰੂ ਚੱਕ ਨੇ ਇੱਕ ਨੌਜਵਾਨ ਨੂੰ ਐਕਸਪਲੋਇਟ ਕੀਤਾ, ਸ਼ੋਸ਼ਣ ਕੀਤਾ ਉਹਦਾ, ਸ਼ਰੇਆਮ ਕੀਤਾ। Video ਮੈਂ ਦੇਤੀ ਗਵਰਨਰ ਪੰਜਾਬ ਨੂੰ, ਕੋਈ ਐਕਸ਼ਨ ਨਹੀਂ ਗਿਆ। ਇਹਨਾਂ ਦਾ ਆਪਣਾ ਇੱਕ ਫੌਜਾ ਸਿੰਘ ਸਰਾਰੀ ਫੜਿਆ ਗਿਆ, ਉਹ ਟੈਲੀਫੋਨ ਦੀ ਆਡੀਓ ਲੀਕ ਹੋ ਗਈ। ਸੌਦੇ ਕਰ ਰਿਹਾ ਸੀਗਾ ਕਿ ਆਪਾਂ ਏਦਾਂ ਪਹਿਲਾਂ ਵਪਾਰੀਆਂ ਨੂੰ ਫੜਾਂਗੇ ਮੌਕੇ ਦੇ ਉੱਤੇ, ਫਿਰ ਉਹਨਾਂ ਨਾਲ ਸਮਝੌਤਾ ਕਰਕੇ ਤੇ ਆਪਾਂ ਇੰਨੇ ਲੱਖ ਰੁਪਇਆ ਉਹਨਾਂ ਦੇ ਕੋਲ ਰਿਸ਼ਵਤ ਲੈ ਕੇ ਪੈਸੇ ਉਗਰਾਹਾਂਗੇ। That is called blackmail, that is called ਅੰਗਰੇਜ਼ੀ ਚ ਐਕਸਟੋਰਸ਼ਨ। ਕਿਸੇ ਤੋਂ ਪੈਸੇ ਧੱਕੇ ਦੇ ਨਾਲ ਜਬਰਨ ਪ੍ਰਾਪਤ ਕਰਨੇ। ਕੋਈ ਐਕਸ਼ਨ ਨਹੀਂਗਾ।
ਖਹਿਰਾ ਬੜੀ ਛੇਤੀ ਲੱਭਦਾ ਇਹਨਾਂ ਨੂੰ। ਮੈਂ ਵਿਧਾਨ ਸਭਾ ਉੱਠਾਂ, ਇਹਨਾਂ ਦੀਆਂ ਚੀਕਾਂ ਨਿਕਲਦੀਆਂ ਨੇ, ਬੋਕਰ ਵਾਲਿਆਂ ਦੀਆਂ ਚੀਕਾਂ। ਬਸ ਮੇਰੇ ਖੜੇ ਹੋਣ ਦੀ ਲੋੜ ਹੀ ਹੈਗੀ, ਸਾਰੇ ਤਿਲਮਲਾ ਜਾਂਦੇ ਨੇ, ਘਬਰਾ ਜਾਂਦੇ ਨੇ। ਤੇ ਇਹ ਜਿਹੜੇ ਬੰਧੂਆ ਮਜ਼ਦੂਰ ਕੇ ਇਹਨਾਂ ਦਾ ਨਾਂ ਰੱਖਿਆ ਹੋਇਆ, ਤੇ ਅੰਦਰ ਲੜਦੇ ਨੇ, ਸਾਨੂੰ ਗਾਲਾਂ ਕੱਢਣ ਜੋਗੇ ਹੈਗੇ ਨੇ, ਆ ਪੰਜਾਬ ਦੀ ਲੁੱਟ ਕਰਨ ਜੋਗੇ ਹੈਗੇ ਨੇ। ਪਰ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਤੇ NSA ਲੱਗੀ, ਕਿੱਥੇ ਸੀ ਸਾਰੇ? 91 91 ਤੋਂ ਤਾਂ ਕਹਿ ਰਿਹਾ ਮੀਡੀਆ ਦੇ ਸਾਹਮਣੇ, ਇੱਕ ਗੈਰਤਮੰਦ ਇਹਨਾਂ 'ਚ ਹੈਗਾ, ਕੁੰਵਰ ਵਿਜੇ ਪ੍ਰਤਾਪ ਸਿੰਘ, MLA Amritsar. ਤਾੜੀ ਮਾਰੋ ਇਹਦੇ ਘਰ। ਉਹ ਯਾਰ, ਉਹ ਗੈਰ ਪੰਜਾਬੀ ਵੀ ਨਹੀਂਗਾ, ਸੌਰੀ, ਪੰਜਾਬੀ ਵੀ ਨਹੀਂਗਾ, ਸਿੱਖ ਵੀ ਨਹੀਂਗਾ। ਗੈਰ ਸਿੱਖ, ਗੈਰ ਪੰਜਾਬੀ ਨੂੰ ਆ 91 ਨਾਲੋਂ ਜ਼ਿਆਦਾ ਚਿੰਤਾ ਵਾ। ਉਹ ਸ਼ਰਮ ਨਹੀਂ ਆਈ ਤੁਹਾਨੂੰ? ਭਾਈ ਅੰਮ੍ਰਿਤਪਾਲ ਤੇ ਲਾ ਕੇ NSA ਤੇ ਡਿਬਰੂਗੜ੍ਹ ਜੇਲ੍ਹ ਭੇਜਤਾ ਭਗਵੰਤ ਯਾਰ ਤੂੰ। ਆ ਹੁਣ ਤੇਰਾ ਕੇਜਰੀਵਾਲ ਫੜਿਆ ਗਿਆ, ਹੁਣ ਤੂੰ ਸਟੇਜਾਂ ਤੇ ਚੜ੍ਹ ਕੇ ਰੋਨਾ ਯਾਰ ਤੂੰ। ਤੂੰ ਖੈਰੇ ਨੂੰ ਅੰਦਰ ਭੇਜਿਆ NDPS ਮਾਮਲੇ ਦੇ ਵਿੱਚ, ਤੈਨੂੰ ਉਦੋਂ ਅਹਿਸਾਸ ਨਹੀਂ ਹੋਇਆ ਕਿ ਉਹ ਸਾਡੇ ਘਰ ਵਿੱਚ ਕੀ ਬੀਤਦਾ ਹੋਊਗਾ? ਕੇਜਰੀਵਾਲ ਤੇ ਤਾਂ ਯਾਰੋ ਸੈਂਕੜੇ ਕਰੋੜ ਦਾ ਇਲਜ਼ਾਮ ਹੈ ਹਲੇ ਵੀ। ਸੁਪਰੀਮ ਕੋਰਟ ਤੱਕ ਜ਼ਮਾਨਤਾਂ ਰਿਜੈਕਟ ਹੋ ਗਈਆਂ ਸਿਸੋਡੀਏ ਤੇ ਸਤਿੰਦਰ ਜੈਨ ਦੀਆਂ। ਸੁਪਰੀਮ ਕੋਰਟ ਦੀਆਂ ਆਬਜ਼ਰਵੇਸ਼ਨਸ ਨੇ ਕਿ 338 ਕਰੋੜ ਰੁਪਇਆ ਸ਼ਰਾਬ ਦਿੱਲੀ ਦੇ ਘੁਟਾਲੇ ਵਿੱਚ ਇਹਨਾਂ ਦਾ ਨਜ਼ਰ ਆ ਰਿਹਾ ਸਾਨੂੰ। ਹਾਈ ਕੋਰਟ ਨੇ ਹੁਣ ਕਿਹਾ ਕਿ ਕੇਜਰੀਵਾਲ ਨੂੰ ਰਾਹਤ ਕੋਈ ਨਹੀਂ, ਕਿਉਂਕਿ ਇਹ ਇਸ ਘੁਟਾਲੇ ਦੇ ਵਿੱਚ ਇਹਦੀ ਡੂੰਘੀ ਸਾਜ਼ਿਸ਼ ਇਸ ਬੰਦੇ ਦੀ ਹੈ। ਉਹ ਫਿਰ ਵੀ ਕੱਟੜ ਇਮਾਨਦਾਰ ਨੇ। ਤੇ ਸਾਨੂੰ ਆਣ ਕੇ ਪੰਜਾਬ ਦੇ ਵਿੱਚ ਮੈਨੂੰ ਕਹਿੰਦਾ, ਜਦੋਂ ਮੈਂ ਜੇਲ੍ਹ ਸੀਗਾ, ਮੈਨੂੰ ਕਹਿੰਦਾ, "हमने एक बहुत बड़ा ਸਮਗਲਰ पकड़ा है।" ਹੁਣ ਮੇਰੀ ਕਹਾਣੀ ਸੁਣੋ ਤੁਸੀਂ। ਮੈਂ ਪਿਛਲੇ 3 ਦਹਾਕਿਆਂ ਤੋਂ ਲੜ ਰਿਹਾ ਵਾਂ ਬਸ। ਮੈਂ ਕਦੀ ਵਜ਼ੀਰ ਨਹੀਂ ਬਣਿਆ, ਨਾ ਮੈਂ ਬਣਨਾ ਚਾਹਾਂ। ਜੇ ਇਦਾਂ ਦੀ ਆ ਟੁੱਟੀ ਭੱਜੀ ਵਜ਼ੀਰੀ ਆ, ਬੇਗੈਰਤੀ ਜੀ, ਮੈਨੂੰ ਲੋੜ ਨਹੀਂ ਹੈਗੀ। ਮੈਂ ਕਦੀ ਕਿਸੇ ਅਹੁਦੇ ਵਾਸਤੇ ਪਿੱਛੇ ਨਹੀਂ ਭੱਜਾ। ਮੈਂ ਤਿੰਨ ਦਹਾਕਿਆਂ 'ਚ ਚਾਰ ਸਰਕਾਰਾਂ ਦਾ ਸ਼ਿਕਾਰ ਹੋਇਆ ਵਾਂ। ਅਕਾਲੀਆਂ ਦਾ, ਜਿੱਥੋਂ ਮੇਰਾ ਮੁੱਢ ਬੰਨਿਆ ਇਹਨਾਂ ਨੇ ਬੋਗਸ ਕੇਸ ਦਾ 2015 ਚ, ਉਸੇ ਕੇਸ ਨੂੰ ਚੱਕ ਕੇ ਕੈਪਟਨ ਅਮਰਿੰਦਰ ਸਿੰਘ ਨੇ ਰਾਣੇ ਗੁਰਜੀਤ ਨਾਲ ਮਿਲ ਕੇ ਮੇਰੇ ਤੇ ਹਮਲਾ ਕੀਤਾ। ਉਸੇ ਕੇਸ ਨੂੰ ਭਾਰਤੀ ਜਨਤਾ ਪਾਰਟੀ ਦੀ ED ਨੇ ਚੱਕ ਕੇ ਮੈਨੂੰ ਪਟਿਆਲੇ ਜੇਲ੍ਹ ਵਿੱਚ ਭੇਜਿਆ। ਤੇ ਭਗਵੰਤ ਨੂੰ ਇਹਨੇ ਮੇਰੇ ਤੇ ਤਿੰਨ ਮੁਕੱਦਮੇ ਪਹਿਲਾਂ ਦਰਜ ਕੀਤੇ। ਮੇਰੀ ਇੱਕ ਭੈਣ ਜੀ ਆ, 72 ਸਾਲ ਦੀ ਉਮਰ ਆ ਉਹਨਾਂ ਦੀ, ਕੈਪਟਨ ਤੋਂ, ਨੇਵੀ ਚੋਂ ਕੈਪਟਨ ਰਿਟਾਇਰ ਹੋਏ ਨੇ, ਮੇਰੇ ਬ੍ਰਦਰ ਇਨ ਲਾਅ, ਧਾਲੀਵਾਲ ਪਰਿਵਾਰ ਆ। ਇਹਨੇ ਸ਼ਰਮ ਨਹੀਂ ਆਈ ਕਿ ਮੈਂ ਇਹਦੀ ਭੈਣ ਤੇ ਵੀ ਪਰਚਾ ਦਰਜ ਕਰਨ ਲੱਗਿਆ। ਜਦੋਂ ਤਿੰਨ ਪਰਚਿਆਂ ਦੇ ਵਿੱਚ ਮੈਨੂੰ ਫੜ ਨਹੀਂ ਸਕਿਆ, ਅਦਾਲਤਾਂ ਨੇ ਮੈਨੂੰ ਅਗਾਊਂ ਜ਼ਮਾਨਤ ਦੇ ਦਿੱਤੀ। ਇਹਨੇ ਆ ਚੌਥਾ NDPS ਦਾ ਕੇਸ, ਜਿਹੜਾ ਕੇਸ 2017 ਚ ਭਗਵੰਤ ਮਾਨ ਦੇ ਮੂੰਹ ਚੋਂ, Video ਚੋਂ ਨਿਕਲਿਆ ਹੋਇਆ ਕਿ ਖਹਿਰਾ ਬੇਗੁਨਾਹ ਵਾ, ਇਹਦੇ ਨਾਲ ਧੱਕਾ ਕਰ ਰਹੀ ਹੈ ਕਾਂਗਰਸ ਸਰਕਾਰ ਉਸ ਵੇਲੇ ਦੀ, ਤੇ ਮੈਂ ਪਾਰਲੀਮੈਂਟ ਵਿੱਚ ਇਹਦਾ ਮਸਲਾ ਚੁੱਕੂੰਗਾ, ਇਹਦੇ ਨਾਲ ਵੈਂਡੇਟਾ ਹੋ ਰਿਹਾ ਵਾ, ਉਸੇ ਕੇਸ ਮੈਨੂੰ ਜੋੜ ਦਿੱਤਾ, ਅਰੈਸਟ ਕਰ ਲਿਆ। ਕੋਈ ਗੱਲ ਨਹੀਂ ਗੀ।
ਹੁਣ ਕਹਿੰਦੇ ਨਾ ਕੇਜਰੀਵਾਲ अंदर किया, उसकी सोच को नहीं अंदर कर सकते। ਹੁਣ ਉਹ ਵਿਚਾਰੇ ਦਾ 4.5 ਕਿਲੋ ਭਾਰ ਘਟ ਗਿਆ ਥੋੜੀ ਦੇਰ 'ਚ। ਕੱਲ ਇਹਦਾ ਇੱਕ ਆਇਆ, ਅਦਾਲਤ ਵਿੱਚ ਮਸਲਾ ਆਇਆ ਕਿ ਜੀ ਕੇਜਰੀਵਾਲ ਕੀ ਸ਼ੂਗਰ ਬਹੁਤ बढ़ ਗਈ ਹੈ। ਉਹਨਾਂ ਨੇ ਪ੍ਰੋਸੀਕਿਊਸ਼ਨ ਤੋਂ ਜਵਾਬ ਮੰਗਣਾ ਹੁੰਦਾ, ਸਰਕਾਰ ਕਹਿੰਦੀ, ਦੱਸੋ ਜੀ ਤੁਹਾਡਾ ਈਡੀ ਤੁਹਾਡਾ ਕੀ ਕਹਿਣਾ? ਕਹਿੰਦਾ ਜੀ ਇਹ ਜਾਣ ਬੁੱਝ ਕੇ ਅੰਬ ਬਹੁਤ ਚੂਪ ਰਿਹਾ ਇਹਨਾਂ ਦਿਨਾਂ ਵਿੱਚ ਤਾਂ ਕਿ ਇਹਦੀ ਸ਼ੂਗਰ ਵੱਧ ਜਵੇ, ਇਹ ਹਸਪਤਾਲ 'ਚ ਦਾਖਲ ਹੋ ਜਾਵੇ। ਮੈਂ ਤਾਂ ਨਹੀਂ ਕੋਈ ਪਖੰਡ ਕੀਤਾ, ਮੈਂ ਤਾਂ ਨਹੀਂ ਕੋਈ ਪਖੰਡ ਕੀਤਾ। ਮੈਂ ਉਸ ਵਾਹਿਗੁਰੂ ਦਾ ਨਾਮ ਅੰਦਰ ਲੈ ਕੇ ਮੈਂ ਸੋਚਿਆ ਜੇ ਹੁਣ ਜੇਲ੍ਹ ਅੰਦਰ ਭੇਜਿਆ ਯਾਰ, ਮੈਂ ਆਪਣੇ ਪਰਿਵਾਰ ਨੂੰ ਜਾਣ ਲੱਗਾ, ਆਪਣੇ ਬੇਟੇ ਨੂੰ ਤੇ ਆਪਣੀ ਵਾਈਫ ਨੂੰ, ਘਰ ਵਾਲੀ ਨੂੰ ਕਹਿ ਕੇ ਗਿਆ, ਮੈਂ ਕਿਹਾ ਜੇ ਤੁਸੀਂ ਆਪਣੇ ਚਿਹਰੇ ਦੇ ਉੱਤੇ ਸ਼ਿਕਨ ਲੈ ਕੇ ਆਏ ਤਾਂ ਫਿਰ ਸਾਰੇ ਪੰਜਾਬ ਦੇ ਲੋਕਾਂ ਨੇ ਕਹਿਣਾ ਕਿ ਘਬਰਾ ਗਏ ਨੇ। ਡਰਨਾ ਨਹੀਂਗਾ ਯਾਰ, ਜੇਲ੍ਹ ਹੀ ਆ, ਜੇਲ੍ਹ 'ਚ ਕੌਣ ਜਾਂਦਾ? ਬੰਦੇ ਜਾਂਦੇ, ਪਸ਼ੂ ਜਾਂਦੇ ਨੇ। ਮੇਰੇ ਪਿਤਾ ਜੀ ਨੇ ਪਤਾ ਨਹੀਂ ਕਿੰਨੀ ਵਾਰ ਐਨਐਸਏ ਦੀਆਂ ਜੇਲ੍ਹਾਂ ਕੱਟੀਆਂ ਨੇ, ਦੂਰ ਦਰਾਡੇ ਅਗਰਤਲਾ, ਤ੍ਰਿਪੁਰਾ, ਹਜ਼ਾਰੀਬਾਗ, ਬਿਹਾਰ, ਪਤਾ ਨਹੀਂ ਕਿੱਥੇ ਕਿੱਥੇ ਲੈ ਕੇ ਜਾਂਦੇ ਰਹੇ ਨੇ। ਚਲੋ ਜੇਲ੍ਹ ਕੱਟ ਲਈ ਜੀ। ਜਦੋਂ ਮੇਰੀ 4 ਜਨਵਰੀ 2024 ਨੂੰ ਜ਼ਮਾਨਤ ਹੋਣ ਲੱਗੀ, ਹੋ ਗਈ, ਉਦੋਂ ਤੜਕੇ ਇਹਨਾਂ ਨੂੰ ਪਤਾ ਸੀਗਾ ਕਿ ਅੱਜ ਇਹਨੂੰ ਐਨਡੀਪੀਐਸ ਕੇਸ ਵਿੱਚ ਬੇਲ ਮਿਲ ਜਾਣੀ ਹਾਈ ਕੋਰਟ ਤੋਂ। ਇਹਨਾਂ ਨੇ 3 ਵਜੇ ਤੜਕੇ, 3 ਵਜੇ ਕੋਈ ਪਰਚਾ ਦਰਜ ਕਰਦਾ ਯਾਰ ਝੂਠਾ? ਸੁਭਾਨਪੁਰ ਪੁਲਿਸ ਸਟੇਸ਼ਨ ਕਪੂਰਥਲਾ ਜ਼ਿਲ੍ਹੇ ਵਿੱਚ ਇੱਕ ਹੋਰ ਝੂਠਾ ਪਰਚਾ ਦਰਜ ਕਰਕੇ 8 ਵਜੇ ਪੁਲਿਸ ਬੈਠੀ ਜੇਲ੍ਹ ਦੀ ਸੁਪਰਡੈਂਟ ਦੇ ਅੰਦਰ ਕਿ ਇਹਨੂੰ ਦੁਬਾਰਾ ਉਸ ਕੇਸ ਵਿੱਚ ਗ੍ਰਿਫਤਾਰ ਕਰੋ। ਜੱਜ ਨੇ ਤਾਂ ਫੈਸਲਾ 11 ਵਜੇ ਸੁਣਾਉਣਾ ਸੀਗਾ ਤਾਂ ਦਿਨੇ, ਇਹਨਾਂ ਨੂੰ ਪਹਿਲਾਂ ਹੀ ਪਤਾ ਸੀਗਾ। ਇਹਨਾਂ ਨੇ ਕਿਹਾ ਪਰਚਾ ਇੱਕ ਹੋਰ ਦਰਜ ਕਰ ਦਿਓ, ਚਲੋ ਮੈਂ ਉਹ ਵੀ ਝੱਲਿਆ, ਕੋਈ ਗੱਲ ਨਹੀਂ। ਇਹ ਪਰਚੇ ਮਤਲਬ ਕਰਨ ਦਾ ਜਿਹੜੀਆਂ ਸਰਕਾਰਾਂ ਨੇ ਮੇਰੇ ਤੇ ਪਤਾ ਕੀ ਕੀਤਾ, ਹੁਣ ਇਹਦਾ ਨਤੀਜਾ ਦੱਸਦਾ ਤੁਹਾਨੂੰ। ਇਹਨਾਂ ਨੇ ਆਪਣੇ ਵੱਲੋਂ ਦਬਾਇਆ, ਇਹ ਲੱਗੇ ਹੋਏ ਨੇ, ਖਹਿਰਾ ਦਬਾ ਦਿਓ, ਖਹਿਰੇ ਨੂੰ ਖਤਮ ਕਰ ਦਿਓ, ਖਹਿਰੇ ਨੂੰ ਡਰਾ ਦਿਓ, ਇਹਦੇ ਪਰਿਵਾਰ ਡਰ ਜੇ, ਇਹਦੀ ਆਵਾਜ਼ ਬੰਦ ਕਰਾ ਦਿਓ। ਇਹੀ ਮਕਸਦ ਸੀ ਨਾ। ਪਰ ਉਹ ਕੁਦਰਤ ਬਹੁਤ ਬੇਅੰਤ ਹੈ, ਤੁਹਾਨੂੰ ਦੱਸ ਦਿੰਦਾ। ਉਹ ਦੇਖ ਰਹੀ ਹੈ ਜਿਹੜਾ ਬੰਦਾ, ਅਗਰ ਤੁਸੀਂ ਸੱਚੇ ਹੋ, ਹੁਣ ਜੇ ਤੁਸੀਂ ਆਪ ਹੀ ਠੱਗ ਹੋ, ਬੇਈਮਾਨ ਹੈ, ਤਾਂ ਤੁਸੀਂ ਆਪ ਲੜ ਹੀ ਨਹੀਂ ਸਕਦੇ। ਪਰ ਕਿਉਂਕਿ ਮੈਂ ਅੰਦਰੋਂ ਨਿਰਦੋਸ਼ ਸੀਗਾ, ਮੇਰੀ ਆਤਮਾ ਸੱਚੀ ਸੀਗੀ, ਤਾਂ ਇਹ ਖਹਿਰੇ ਨੂੰ ਦਬਾਉਂਦੇ ਸੀ। ਖਹਿਰਾ ਉੱਠਦਾ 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 ਕਿੱਥੇ ਉੱਠਿਆ? ਸਾਰੇ ਪੰਜਾਬ ਦੇ ਵਿੱਚੋਂ ਉਹਨਾਂ ਨੇ ਲਿਆ ਕੇ ਮੈਨੂੰ ਸੰਗਰੂਰ, ਜਿਹੜੀ ਇਹ ਕਹਿੰਦੇ ਸਾਡੀ ਬੌਕਰ ਰਾਜਧਾਨੀ ਹੈਗੀ ਹੈ, ਇੱਥੇ ਲਿਆ ਕੇ ਖੜਾ ਕਰ ਦਿੱਤਾ। ਆਹ ਉਹਦਾ ਨਤੀਜਾ ਵਾ। ਔਰ ਹੋਰ ਸੁਣੋ, ਹੋਰ ਸੁਣੋ, ਮੈਂ ਟਿਕਟ ਵੀ ਨਹੀਂ ਮੰਗੀ, ਨਾ ਮੈਂ ਅਪਲਾਈ ਕੀਤਾ, ਨਾ ਮੈਂ ਦਿੱਲੀ ਗਿਆ ਇੱਕ ਦਿਨ ਵੀ, ਨਾ ਮੈਂ ਕਿਸੇ ਨੂੰ ਕਿਹਾ। ਆ ਮੇਰਾ ਛੋਟਾ ਵੀਰ ਹੈ, ਇਹਨਾਂ ਨੇ ਅਪਲਾਈ, ਇਹਦਾ ਅਧਿਕਾਰ ਆ। ਅਗਰ ਵਿਜਿੰਦਰ ਨੇ ਵੀ ਮੰਗੀ, ਅਧਿਕਾਰ ਆ। ਜਿਹੜੇ ਲੋਕ ਲੜਦੇ ਨੇ, ਭਿੜਦੇ ਨੇ, ਕੰਮ ਕਰਦੇ ਨੇ, ਇਹਨਾਂ ਦਾ ਅਧਿਕਾਰ ਆ। ਪਰ ਪਾਰਟੀ ਨੇ ਜਦੋਂ ਸਾਰਾ ਕੁਝ ਐਨਾਲਾਈਜ਼ ਕਰਨ ਤੋਂ ਬਾਅਦ ਮੈਨੂੰ ਬੁਲਾ ਕੇ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ ਤੂੰ ਲੜ, ਕਿਉਂਕਿ ਤੇਰੇ ਨਾਲ ਜ਼ਿਆਦਤੀ ਬੜੀ ਕੀਤੀ ਆ, ਆਪਾਂ ਹਿਸਾਬ ਲੈਣਾ ਇਹਦੇ ਨਾਲ, ਅਸੀਂ ਇਹਨੂੰ ਬੰਨਣਾ ਕੀਲੇ ਦੇ ਨਾਲ ਬੰਨ੍ਹ ਕੇ ਰੱਖਣਾ ਇਹਨੂੰ ਇਦਾਂ ਇੱਥੇ। ਮੈਂ ਕਿਹਾ ਗੱਲ ਇਹ ਆ ਕਿ ਜੇ ਤੁਸੀਂ ਕਹਿੰਦੇ ਆ ਕੋਈ ਇਹ ਚੁਣੌਤੀ ਤੂੰ ਸਵੀਕਾਰ ਕਰਨੀ, ਤੇ ਮੈਂ ਚੁਣੌਤੀ ਤੋਂ ਕਦੀ ਜ਼ਿੰਦਗੀ 'ਚ ਨਹੀਂ ਭੱਜਿਆ। ਮੈਂ ਚੁਣੌਤੀ ਏਦਾਂ ਬੋਚ ਕੇ ਚੁਣੌਤੀ ਤੇ ਅੱਜ ਤੁਹਾਡੀ ਕਚਹਿਰੀ ਵਿੱਚ ਖੜਾ। ਹੁਣ ਮੇਰਾ ਅਤੇ ਪੰਜਾਬ ਦਾ ਇਨਸਾਫ ਤੁਹਾਡੇ ਹੱਥਾਂ ਦੇ ਵਿੱਚ ਹੈਗਾ। ਜੇ ਤਾਂ ਤੁਸੀਂ ਮੇਰੇ ਨਾਲ ਹੋ ਤੇ ਆਪਾਂ ਜਿੱਦਣ ਝੰਡਾ ਗੱਡ ਦਿੱਤਾ 4 ਜੂਨ ਨੂੰ, ਸੁਣੋ ਜ਼ਰਾ ਗੱਲ, ਇੱਕ ਮਿੰਟ, ਤੁਸੀਂ ਮੇਰੀ ਗੱਲ ਸੁਣੋ, ਇਹਦੇ ਨਤੀਜੇ ਦਾ ਹਸ਼ਰ ਕੀ ਹੋਵੇਗਾ? ਵਾਹਿਗੁਰੂ ਦੀ ਕਿਰਪਾ ਦੇ ਨਾਲ ਅਗਰ ਆਪਾਂ 4 ਜੂਨ ਨੂੰ ਸੰਗਰੂਰ ਦੀ ਲੋਕ ਸਭਾ ਸੀਟ ਕਾਂਗਰਸ ਪਾਰਟੀ ਜਿੱਤਦੀ ਹੈ, ਭਗਵੰਤ ਦੇ ਪੱਲੇ ਕੁਝ ਰਹਿ ਜਾਊਗਾ? ਖਤਮ ਹੋ ਜਾਊਗਾ। ਉਹਨੇ ਆਪਣੀ ਨਜ਼ਰਾਂ 'ਚ ਹੀ ਡਿੱਗ ਜਾਣਾ ਵਾ ਤੇ ਕੇਜਰੀਵਾਲ ਨੂੰ ਬਹਾਨਾ ਮਿਲ ਜਾਣਾ, ਉਹਨੇ ਚੱਕ ਕੇ ਉਹਨੂੰ ਇਦਾਂ ਮੱਖੀ, ਜਿੱਦਾਂ ਦੁੱਧ ਚੋਂ ਮੱਖੀ ਕੱਢ ਕੇ ਪਰੇ ਕੱਢੀ ਦੀ ਹੈ, ਫਿਰ ਇਦਾਂ ਦਾ ਕੋਈ ਹੋਰ ਬੋਕਰ ਵਾਲਾ ਕੋਈ ਜਿਹੜਾ ਪਹਿਲਾਂ ਲੱਭੇ ਇਹਨਾਂ ਨੇ, ਉਦਾਂ ਦਾ ਲਾ ਦੇਣਗੇ। ਪਰ ਸਰਕਾਰ ਖਤਮ ਹੋ ਜੂਗੀ, ਸਰਕਾਰ ਦਾ ਡੰਗ ਖਤਮ ਹੋ ਜਾਊਗਾ। ਜਿਹੜਾ ਤੁਹਾਡੇ ਤੇ ਪਰਚੇ ਦਰਜ ਕਰਦੇ ਨੇ, ਜਿਹੜਾ ਤੁਹਾਡੇ ਸਰਪੰਚਾਂ ਦੀਆਂ ਇਨਕੁਆਇਰੀਆਂ ਕਰਾਉਂਦੇ ਨੇ, ਕੌਂਸਲਰਾਂ ਨੂੰ ਪੱਟਦੇ ਨੇ, ਖਤਮ। ਆ ਹਸ਼ਰ ਆ ਬਦਲਾਖੋਰੀ। ਭਗਵੰਤ, ਤੂੰ ਗਲਤ ਕੀਤਾ ਵਾ। ਤੇਰੀ ਜਗ੍ਹਾ ਮੈਂ ਹੁੰਦਾ ਨਾ ਤੇ ਮੈਂ ਲੀਡਰ ਆਫ ਆਪੋਜੀਸ਼ਨ ਨੂੰ ਆਪਣੇ ਕੋਲ ਸੱਦਦਾ, ਆਪਣੇ ਕੋਲ ਬਿਠਾਉਂਦਾ ਕਿ ਦੱਸੋ ਤੁਹਾਡਾ, ਤੁਸੀਂ ਆਹ ਫਲਾਨੀਆਂ ਗੱਲਾਂ ਅਸੀਂ ਨੀਤੀਆਂ ਬਣਾ ਰਹੇ, ਤੁਹਾਡਾ ਕੀ ਵਿਚਾਰ ਹੈ? ਵਿਧਾਨ ਸਭਾ ਲੱਗੇ ਬੋਲ ਲੈਣ ਦਿਓ ਯਾਰ, ਕੀ ਬੋਲ ਲੈਣਗੇ? ਪ੍ਰਤਾਪ ਸਿੰਘ ਬਾਜਵਾ ਕੋਈ ਵਿਧਾਨ ਸਭਾ ਢਾਹ ਦੂਗਾ ਅਗਰ ਬੋਲੂਗਾ? ਕਿੰਨੀ ਦੇਰ ਬੋਲੂਗਾ? 5 ਮਿੰਟ, 10 ਮਿੰਟ, 20 ਮਿੰਟ, 50 ਮਿੰਟ, ਘੰਟਾ, 2 ਘੰਟੇ, ਕਿੰਨੀ ਦੇਰ ਬੋਲੂਗਾ? ਸਭ ਠੀਕ ਹੋ, ਬੰਦ ਹੋ ਜਾਊਗਾ। ਜਿੰਨੇ ਐਮਐਲਏ ਬੋਲਣਾ ਬੋਲ ਲੈਣ ਦਿਓ, ਬੋਲਣ ਹੀ ਨਹੀਂ ਦਿੰਦੇ ਯਾਰ। ਔਰ ਜਿਹੜੇ ਇਹ ਕਹਿੰਦੇ ਸੀ ਅਸੀਂ ਇੱਕ ਬਦਲਾਅ ਲੈ ਕੇ ਆਉਣਾ ਵਾ, ਆ ਇਹਨਾਂ ਦੀ ਕਰਤੂਤ ਹੈ। ਕਿੰਨੇ ਕਿੰਨੇ ਫੌਜ ਨਾਲ ਫਿਰਦੇ ਨੇ ਪਿੰਡਾਂ ਦੇ ਵਿੱਚ। ਭਗਵੰਤ ਮਾਨ ਦੇ ਕੋਲ ਕਿੰਨੀ ਸਿਕਿਉਰਿਟੀ ਹੈ? 1000 ਗਨਮੈਨ ਹੈ ਮੇਰੇ ਵੀਰੋ। ਮਾਤਾ ਕੋ ਅਲੱਗ, ਘਰ ਵਾਲੀ ਕੋ ਅਲੱਗ, ਭੈਣ ਜੀ ਕੋ ਅਲੱਗ, 1000 ਗਨਮੈਨ। ਆ ਸੀਬੀਆ ਸਾਹਿਬ ਕਹਿੰਦੇ ਜੀਜੇ ਕੋਲ ਵੀ ਹੈ। ਇੱਕ ਇਹਨਾਂ ਦਾ ਆਸਟ੍ਰੇਲੀਆ ਜੀਜਾ, ਉਹਦੇ ਕੋਲ ਵੀ ਜੁਗਾੜ ਬਹੁਤ ਬਣਾ ਲਿਆ, ਉੱਥੇ ਚੱਲਿਆ, ਉੱਥੇ ਜਾ ਰਿਹਾ ਸਾਰਾ ਸਮਾਨ।